ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤੋ, ਅੱਜ ਦੇ ਵਲੌਗ ਵਿੱਚ ਤੁਹਾਡੇ ਆਪਣੇ ਚੈਨਲ DeSi vlogger ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਕਪੂਰਥਲਾ ਵਿੱਚ Sultanpurlodhi ਵਿਖੇ Gurudwara Shri ber sahib ਵਿਖੇ ਲੈ ਕੇ ਆਏ ਹਾਂ। ਇਹ ਸਿੱਖ ਇਤਿਹਾਸ ਵਿੱਚ ਬਹੁਤ ਮਸ਼ਹੂਰ ਜਗ੍ਹਾ ਰੱਖਦਾ ਹੈ ਇਹ ਗੁਰਦੁਆਰਾ, ਇਹ ਸਥਾਨ, ਇਹ ਗੁਰਦੁਆਰਾ ਸਾਹਿਬ। ਇੱਥੋਂ ਦੀ ਘਟਨਾ ਇਹ ਹੈ ਕਿ ਗੁਰੂ ਨਾਨਕ ਦੇਵ ਜੀ ਜੋ ਕਿ ਇਸ ਜਗ੍ਹਾ ਤੇ ਆ ਕੇ ਤਪ ਕਰਦੇ ਸਨ, ਇਹਦੇ ਹੀ ਨਾਲ ਵੇਈਂ ਨਦੀ ਸੀ, ਉਹ ਉੱਥੇ ਇਸ਼ਨਾਨ ਕਰਦੇ ਤੇ ਬਾਅਦ ਵਿੱਚ ਬੈਠ ਕੇ ਰੱਬ ਦੀ ਬੰਦਗੀ ਕਰਿਆ ਕਰਦੇ ਸਨ। ਅਤੇ ਉੱਥੇ ਹੀ ਵੇਈਂ ਨਦੀ ਦੇ ਨੇੜੇ ਇੱਕ ਪੀਰ ਵੀ ਰਹਿੰਦਾ ਸੀ, ਜਿਸ ਦਾ ਨਾਂ ਅੱਲਾ ਦੱਤਾ ਸੀ। ਉਹ ਲੋਕਾਂ ਨੂੰ ਆਪਣੇ ਕੋਲ ਬੁਲਾਉਂਦਾ ਅਤੇ ਅੱਧਾ ਖਰਬੂਜਾ ਖਾਣ ਨੂੰ ਦਿੰਦਾ ਤੇ ਕਹਿੰਦਾ, ਉਸ ਤੋਂ ਬਾਅਦ ਕਹਿੰਦਾ ਕਿ ਮੇਰਾ ਖਰਬੂਜਾ ਵਾਪਸ ਕਰੋ, ਨਹੀਂ ਤਾਂ ਮੇਰੇ ਮੁਰੀਦ ਬਣੋ। ਉਸ ਨੇ ਇੱਦਾਂ ਕਰਕੇ ਬਹੁਤ ਸਾਰੇ ਲੋਕਾਂ ਨੂੰ ਆਪਣੇ ਝਮੇਲੇ ਵਿੱਚ ਲੈ ਕੇ ਆਪਣਾ ਮੁਰੀਦ ਕਰ ਲਿਆ ਸੀ। ਉਸ ਨੇ ਇੱਕ ਦਿਨ ਬਾਬਾ ਨਾਨਕ ਜੀ ਨੂੰ ਵੀ ਵੇਈਂ ਨਦੀ ਦੇ ਕੋਲ ਦੇਖਿਆ ਤੇ ਬਾਬਾ ਨਾਨਕ ਨੂੰ ਆਪਣੇ ਕੋਲ ਬੁਲਾ ਲਿਆ। ਬਾਬਾ ਨਾਨਕ ਜੀ ਉਸ ਕੋਲੇ ਚਲੇ ਗਏ। ਉੱਦਾਂ ਹੀ ਅੱਲਾ ਦੱਤਾ ਨੇ ਬਾਬਾ ਜੀ ਨੂੰ ਵੀ ਅੱਧਾ ਖਰਬੂਜਾ ਖਾਣ ਨੂੰ ਦਿੱਤਾ ਤੇ ਅੱਧਾ ਆਪ ਖਾ ਲਿਆ। ਬਾਬਾ ਜੀ ਨੇ ਅੱਧਾ ਖਰਬੂਜਾ ਖਾ ਲਿਆ ਤੇ ਵੇਈਂ ਨਦੀ ਵਿੱਚ ਇਸ਼ਨਾਨ ਕਰਨ ਚਲੇ ਗਏ। ਜਦੋਂ ਉਹ ਵਾਪਸ ਆਏ ਤਾਂ ਅੱਲਾ ਦੱਤਾ ਨੇ ਪਹਿਲਾਂ ਵਾਂਗੂ ਕਿਹਾ ਕਿ ਮੇਰਾ ਖਰਬੂਜਾ ਮੈਨੂੰ ਵਾਪਸ ਕਰ ਦਿਓ, ਨਹੀਂ ਤਾਂ ਮੇਰੇ ਮੁਰੀਦ ਬਣ ਜਾਓ। ਬਾਬਾ ਜੀ ਨੇ ਉਹਨੂੰ ਕਿਹਾ ਕਿ ਵੇਈਂ ਨਦੀ ਵਿੱਚ ਚਲੇ ਜਾਓ ਤੇ ਉੱਥੋਂ ਤੁਹਾਨੂੰ ਤੁਹਾਡਾ ਖਰਬੂਜਾ ਮਿਲ ਜਾਵੇਗਾ। ਜਿਵੇਂ ਹੀ ਉਹ ਥੱਲੇ ਗਿਆ, ਉੱਥੇ ਖਰਬੂਜਿਆਂ ਦਾ ਬਾਗ ਸੀ। ਉਹ ਜਦੋਂ ਉੱਤੇ ਆਇਆ ਤਾਂ ਉਹਨੇ ਦੇਖਿਆ, ਕਿਹਾ ਕਿ ਨਹੀਂ, ਮੈਨੂੰ ਮੇਰਾ ਖਰਬੂਜਾ ਹੀ ਚਾਹੀਦਾ, ਇੰਨੇ ਸਾਰੇ ਨਹੀਂ ਚਾਹੀਦੇ। ਫਿਰ ਬਾਬਾ ਜੀ ਨੇ ਕਿਹਾ ਕਿ ਤੂੰ ਫਿਰ ਇੱਕ ਵਾਰ ਥੱਲੇ ਵੇਈਂ ਨਦੀ ਵਿੱਚ ਜਾ। ਤੇ ਫਿਰ ਉਹ ਜਦੋਂ ਜਾਂਦਾ ਹੈ, ਉਹਨੂੰ ਅੱਧਾ ਖਰਬੂਜਾ ਮਿਲਦਾ ਤੇ ਉਹ ਫਿਰ ਕਹਿੰਦਾ ਹੈ ਕਿ ਨਹੀਂ, ਮੈਨੂੰ ਪੂਰਾ ਖਰਬੂਜਾ ਚਾਹੀਦਾ। ਬਾਬਾ ਨਾਨਕ ਜੀ ਉਸਨੂੰ ਕਹਿੰਦੇ ਹਨ, ਇਹ ਮੈਂ ਖਾਧਾ ਸੀ, ਇਹ ਤੈਨੂੰ ਮਿਲ ਚੁੱਕਾ ਹੈ, ਜਿਹੜਾ ਤੂੰ ਖਾਧਾ ਉਹ ਤੇਰੇ ਕੋਲੇ ਹੋਵੇਗਾ। ਇਹ ਗੱਲ ਸੁਣ ਕੇ ਉਹ ਬਾਬਾ ਜੀ ਦੇ ਪੈਰੀਂ ਪੈ ਗਿਆ ਤੇ ਕਹਿਣ ਲੱਗਿਆ ਕਿ ਉਹਨੂੰ ਪਤਾ ਲੱਗ ਗਿਆ ਕਿ ਇਹ ਕੋਈ ਮਹਾਨ ਰੂਹ ਹੈ। ਬਾਬਾ ਜੀ ਨੇ ਸੁਲਤਾਨਪੁਰ ਨੂੰ ਛੱਡ ਕੇ ਕਿਤੇ ਹੋਰ ਅਗਾਂਹ ਆਪਣੀ ਉਦਾਸੀਆਂ ਤੇ ਜਾਣਾ ਸੀ ਤੇ ਉਹ ਅੱਲਾ ਦਿੱਤਾ ਕਹਿਣ ਲੱਗਾ ਕਿ ਬਾਬਾ ਜੀ, ਤੁਸੀਂ ਨਾ ਜਾਓ, ਅਸੀਂ ਤੁਹਾਡੇ ਦਰਸ਼ਨ ਦੀਦਾਰੇ ਕਿਵੇਂ ਕਰਿਆ ਕਰਾਂਗੇ? ਤਦ ਜਿਹੜੀ ਇੱਥੇ ਬੇਰੀ ਲੱਗੀ ਹੋਈ ਹੈ, ਉਹਨਾਂ ਨੇ ਕਿਹਾ ਕਿ ਇਸ ਬੇਰੀ ਦੇ ਵਿੱਚੋਂ ਉਹਨਾਂ ਨੇ ਇੱਕ ਦਾਤਣ ਤੋੜ ਕੇ ਦਿੱਤੀ ਤੇ ਕਿਹਾ ਕਿ ਇਸ ਬੇਰੀ ਵਿੱਚੋਂ ਤੁਸੀਂ ਮੇਰੇ ਦਰਸ਼ਨ ਕਰਿਆ ਕਰੋਗੇ। ਤੇ ਅੱਲਾ ਦਿੱਤਾ ਨੇ ਕਿਹਾ ਕਿ ਜੀ, ਇਹ ਕੀ ਕਹਿ ਰਹੇ ਹੋ, ਬੇਰੀ ਵਿੱਚੋਂ ਕਿਵੇਂ ਦਰਸ਼ਨ ਕਰ ਸਕਦੇ ਹਾਂ, ਕਿ ਇਹ ਕੋਈ ਭੂਚਾਲ ਆਏਗਾ, ਕੋਈ ਮਨੁੱਖ ਇਸ ਨੂੰ ਵੱਢ ਲਵੇਗਾ ਤੇ ਇਸ ਦੀ ਕੀ ਹੋਂਦ ਹੈ? ਬਾਬਾ ਜੀ ਨੇ ਕਿਹਾ, ਨਹੀਂ, ਇਹ ਇੱਦਾਂ ਹੀ ਰਹੇਗੀ ਜਿੱਦਾਂ ਹੈ, ਇਸ ਦੀਆਂ ਜੜ੍ਹਾਂ ਪਤਾਲ ਤੱਕ ਨੇ, ਤੂੰ ਬੇਫਿਕਰ ਰਹਿ, ਇਹਦੇ ਵਿੱਚ ਹੀ ਤੈਨੂੰ ਮੇਰੇ ਦਰਸ਼ਨ ਹੋਇਆ ਕਰਨਗੇ। ਤੇ ਆਹ ਸਾਹਮਣੇ ਤੁਸੀਂ ਇਹ ਉਹੀ ਵੇਈਂ ਨਦੀ ਦੇਖ ਰਹੇ ਹੋ ਜੋ ਸੰਤ ਸੀਚੇ ਵਾਲੇ ਨੇ ਸਾਫ਼ ਕਰਵਾਈ। ਉਹਦੇ ਬਾਰੇ ਇੱਥੇ ਤੁਸੀਂ ਲਿਖਿਆ ਹੋਇਆ ਬੋਰਡ ਵੀ ਪੜ੍ਹ ਸਕਦੇ ਹੋ ਸੰਗਤੋ। ਇਹੀ ਉਹ ਪਵਿੱਤਰ ਵੇਈਂ ਨਦੀ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਇਸ਼ਨਾਨ ਕਰਿਆ ਕਰਦੇ ਸਨ। ਤੇ ਇਹ ਉਹ ਬੇਰੀ ਵੀ ਤੁਹਾਨੂੰ ਪਿੱਛੇ ਆਪਾਂ ਦਿਖਾ ਚੁੱਕੇ ਹਾਂ, ਉਹ ਬੇਰੀ ਵੀ ਇੱਥੇ ਹੈ।